ਮਾਮੀ ਜੀ, ਤੁਸੀਂ ਕਿਉਂ ਉਦਾਸ ਜਿਹੇ ਬੈਠੇ ਹੋ? ਕੀ ਗੱਲ ਹੋ ਗਈ?
ਗੱਲ ਤਾਂ ਕੀ ਹੋਣੀ ਏ ਪੁੱਤ, ਸਿੰਮੀ ਬਗੈਰ ਘਰ 'ਚ ਪੋਰਾ ਨਹੀਂ ਰੌਣਕ ਹੈਗੀ, ਜਮਾ ਨਹੀਂ ਉਹਦੇ ਬਗੈਰ ਜੀ ਲੱਗਦਾ।
ਹਾਂਜੀ ਮਾਮੀ ਜੀ, ਇਹ ਤਾਂ ਹੈ। ਜਦੋਂ ਘਰ ਚੋਂ ਕੋਈ ਜੀ ਕਿਤੇ ਬਾਹਰ ਜਾਂਦਾ ਹੈ ਨਾ, ਤਾਂ ਫਿਰ ਉਹਦਾ ਔੜਕਾ ਜਾਂ ਤਾਂ ਘਰੇ ਆਉਂਦਾ ਹੀ ਹੈ। ਮੇਰਾ ਵੀ ਸੱਚ ਪੁੱਛੋ ਨਾ, ਜੀ ਨਹੀਂ ਲੱਗ ਰਿਹਾ।
ਹਾਂ ਪੁੱਤ, ਧੀਆਂ ਤੋਰਨੀਆਂ ਪੈਂਦੀਆਂ ਨੇ, ਪਰ ਧੀਆਂ ਤੋਰਨੀਆਂ ਬਹੁਤ ਔਖੀਆਂ ਨੇ।
ਚਲੋ ਕੋਈ ਨਾ ਮਾਮੀ ਜੀ, ਹਜੇ ਤਾਂ ਇੰਨਾ ਵੀ ਸ਼ੁਕਰ ਕਰੋ ਵੀ ਆਪਾਂ ਨੇ ਸਿੰਮੀ ਨੂੰ ਨੇੜੇ ਵਿਆਹਿਆ। ਆਪਾਂ ਜਦੋਂ ਮਰਜ਼ੀ ਉਹਦੇ ਕੋਲੇ ਜਾ ਸਕਦੇ ਆ, ਉਹ ਵੀ ਆਪਣੇ ਕੋਲੇ ਆ ਸਕਦੀ ਹੈ। ਜੇ ਕਿਤੇ ਦੂਰ ਵਿਆਹੀ ਜਾਂਦੀ, ਫਿਰ ਤਾਂ ਆਪਾਂ ਮਿਲਣ ਤੋਂ ਵੀ ਤਰਸ ਜਾਂਦੇ।
ਹਾਂ ਪੁੱਤ, ਇਹ ਤਾਂ ਹੈਗਾ, ਨੇੜਿਓਂ ਬੰਦੇ ਨੂੰ ਜਦੋਂ ਮਰਜ਼ੀ ਫੋਨ ਕਰਕੇ ਬੁਲਾ ਲੈ, ਦੂਰ ਦਾ ਹੀ ਥੋੜਾ ਔਖਾ ਹੋ ਜਾਂਦਾ ਹੈ।
ਚਲੋ ਕੋਈ ਨਾ ਮਾਮੀ ਜੀ, ਹਜੇ ਉਹਨੂੰ ਨਾ ਆਪਦੇ ਸਹੁਰਿਆਂ ਦੀ ਰਿਸ਼ਤੇਦਾਰੀ 'ਚ ਘੁੰਮ ਲੈਣ ਦਿਓ, ਫਿਰ ਆਪਾਂ ਲੈ ਆਵਾਂਗੇ ਚਾਰ ਦਿਨ, ਉਹ ਆਪਣੇ ਕੋਲੇ ਰਹਿ ਪਊਗੀ।
ਅੱਜ ਕੱਲ ਪੁੱਤ ਚਾਰ ਦਿਨ ਕਿਹੜਾ ਛੱਡਦਾ ਹੈ? ਨਾਲੇ ਮੁੰਡਾ ਵੀ ਨੌਕਰੀ ਵਾਲਾ ਹੈ। ਸਿੰਮੀ ਦੀ ਜਿਵੇਂ ਮਰਜ਼ੀ ਹੋਇਆ ਕਰੂਗੀ, ਉਹ ਉਵੇਂ ਕਰ ਲਿਆ ਕਰੂਗੀ।